ਬੀਤੇ ਦਿਨੀ ਨਾਭਾ ਦੇ ਹੀਰਾ ਮਹਿਲ ਇਲਾਕੇ ਵਿੱਚ ਸਾਬਕਾ ਐਸਐਮਓ ਅਤੇ ਉਸ ਦੀ ਪਤਨੀ ਨੂੰ ਬੰਧਕ ਬਣਾ ਕੇ ਨਗਦੀ, ਗਹਿਣੇ ਅਤੇ ਹੋਰ ਸਮਾਨ ਲੁੱਟਣ ਵਾਲੇ ਗਰੋਹ ਦਾ ਹੁਣ ਪਰਦਾ ਫਾਸ਼ ਹੋ ਗਿਆ। ਜੀ ਹਾਂ, ਪਟਿਆਲਾ ਪੁਲਿਸ ਨੇ ਚਾਰ ਨੌਜਵਾਨਾਂ ਨੂੰ ਇਸ ਲੁੱਟ ਖੋਹ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ। ਪਰ ਇਸ ਵਿੱਚ ਹੈਰਾਨਗੀ ਦੀ ਗੱਲ ਇਹ ਹੈ ਕਿ ਗਿਰੋਹ ਦਾ ਸਰਗਨਾ ਕੋਈ ਹੋਰ ਨਹੀਂ ਬਲਕਿ ਪੰਜਾਬ ਪੁਲਿਸ ਦਾ ਇੱਕ ਹੌਲਦਾਰ ਗੁਰਇਕਬਾਲ ਸਿੰਘ ਗੁਰੀ ਹੈ। ਸੀਆਈਏ ਸਟਾਫ ਪਟਿਆਲਾ ਦੀ ਪੁਲਿਸ ਨੇ ਇਹਨਾਂ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਚੋਂ ਲੁੱਟ ਦਾ ਮਾਲ ਵੀ ਬਰਾਮਦ ਕਰ ਲਿਆ। SSP Mandeep Singh Sidhu ਨੇ ਦੱਸਿਆ ਕਿ ਹੌਲਦਾਰ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ।
ਪਟਿਆਲਾ ਜ਼ਿਲ੍ਹਾ ਚ ਨਾਭਾ ਵਿਖੇ ਇੱਕ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ, ਜਿਹਦੇ ਵਿੱਚ ਕਿ ਡਾਕਟਰ ਰਜੇਸ਼ ਗੋਇਲ, ਜਿਨ੍ਹਾਂ ਦਾ ਉੱਥੇ ਹਸਪੀਟਲ ਤੇ ਹਾਰਟ ਸੈਂਟਰ ਹੈ, ਉਹਨਾਂ ਦਾ ਨਾਲ ਹੀ ਘਰ ਆ, ਉਹਦੇ ਵਿੱਚ ਇੱਕ ਡਕੈਤੀ ਦੀ ਵਾਰਦਾਤ ਹੋਈ ਸੀ, ਜਿਹਦੇ ਵਿੱਚ ਡਾਕਟਰ ਰਜੇਸ਼ ਹੈ ਜਿਹੜੇ ਜ਼ਖਮੀ ਵੀ ਹੋ ਗਏ ਸੀ। ਅਤੇ ਉਸ ਤੋਂ ਬਾਅਦ ਅਸੀਂ ਉਹਦੇ 'ਚ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਨੂੰ ਬੜੇ ਡੂੰਘੇ ਢੰਗ ਨਾਲ ਤਫਤੀਸ਼ ਕਰਦਿਆਂ ਹੋਇਆਂ ਅਸੀਂ ਇਹਨੂੰ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਇਹ ਕਰੇਸ ਕੇਸ ਨੂੰ ਟਰੇਸ ਕਰ ਲਿਆ, ਜਿਹਦੇ ਵਿੱਚ ਕਰੀਬ ਛੇ ਲੱਖ ਰੁਪਇਆ ਸਾਨੂੰ ਉਹਦੇ 'ਚ ਜਿਹੜਾ ਨਕਦੀ, ਜਿਹੜੀ ਲੁੱਟੇ ਹੋਏ ਅਮਾਊਂਟ ਦੀ ਨਕਦੀ, ਉਸ ਤੋਂ ਇਲਾਵਾ ਕੁਛ ਘੜੀ ਅਤੇ ਕੁਛ ਗਹਿਣੇ ਆ ਜਿਹੜੇ ਉਹ ਅਸੀਂ ਉਹਦੇ ਤੋਂ ਉਹਨਾਂ ਪਾਰਟੀ ਤੋਂ ਰਿਕਵਰ ਕਰ ਲਏ ਆ। ਇਹ ਸਾਰੀ ਜਿਹੜੀ ਪਲੈਨਿੰਗ ਦੇ ਵਿੱਚ ਜਿਹੜੇ ਚਾਰ ਬੰਦਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਕੀ ਦਿੱਤਾ ਸੀ, ਉਹਦੇ ਵਿੱਚੋਂ ਜਿਹੜੀ ਕਹਿ ਦਿਓ ਵੀ ਇੱਕ ਇਹ ਸਾਰੀ ਵਾਰਦਾਤ ਦਾ ਮੁੱਖ ਸਰਗਨਾ ਗੁਰਇਕਬਾਲ, ਜਿਹੜਾ ਉਹਦੇ 'ਚ ਉਹਨੂੰ ਕਾਂਸਟੇਬਲ ਹੈ, ਜਿਹੜੇ ਉਹਦੇ ਉਹਨੂੰ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਇਹ ਕੌਂਸ ਹੈ ਹੈੱਡ ਕਾਂਸਟੇਬਲ ਹੈ, ਜਿਹੜਾ ਦੋ ਹਜ਼ਾਰ ਸੋਲਾਂ ਤੋਂ ਪੁਲਿਸ ਹੈੱਡਕੁਆਟਰ ਵਿਖੇ ਨੌਕਰੀ ਕਰ ਰਿਹਾ। ਉਹਨਾਂ ਨੇ ਇਹ ਪਲਾਨ ਕੀਤਾ ਸੀ ਵੀ ਡਾਕਟਰ ਸਾਹਿਬ ਦਾ ਚੰਗਾ ਰਸ਼ ਰਹਿੰਦਾ ਪੇਸ਼ੈਂਟਸ ਦਾ, ਅਤੇ ਨਾਲ ਉਹਦੇ ਵਿੱਚ ਇਹਨਾਂ ਕੋਲੇ ਕਾਫੀ ਬਿਲਡਿੰਗ ਸੋਹਣੀ ਬਣੀ ਵੀ ਹੈ ਅਤੇ ਪੇਸ਼ੈਂਟ ਜ਼ਿਆਦਾ ਆਉਂਦੇ ਆ। ਇਹਨਾਂ ਨੇ ਰੈਕੀ ਕਰਕੇ ਇਸ ਢੰਗ ਨਾਲ ਵਾਰਦਾਤ ਕੀਤਾ ਸੀ ਵੀ ਜਦੋਂ ਉਹ ਜਾਣਗੇ ਘਰੇ ਤਾਂ ਉਹਨਾਂ ਦੇ ਘਰ ਦੇ ਕੰਧਾਂ ਟੱਪ ਕੇ ਅੰਦਰ ਚਲੇ ਗਏ ਸੀ ਅਤੇ ਉਸ ਤੋਂ ਬਾਅਦ ਉਹਨਾਂ 'ਤੇ ਅਟੈਕ ਕਰਕੇ ਅਤੇ ਉਹਨਾਂ ਦੀ ਲੁੱਟ ਖੋਹ ਦੀ ਵਾਰਦਾਤ ਕੀਤੀ ਸੀ। ਅੱਜ ਉਹਦੇ ਵਿੱਚ ਉਹਨੂੰ ਅਸੀਂ ਸਾਰਿਆਂ ਨੂੰ ਕੱਲ੍ਹ ਇਹਨਾਂ ਨੂੰ ਅਰੈਸਟ ਕਰ ਲਿਆ, ਅੱਜ ਅਦਾਲਤ ਵਿੱਚ ਪੇਸ਼ ਕਰਾਂਗੇ, ਰਿਮਾਂਡ ਲਵਾਂਗੇ। ਇਹਦੇ ਵਿੱਚੋਂ ਜਿਹੜੀ ਹੈ ਕੌ ਜਿਹੜਾ ਹੈਗਾ ਗੁਰਇਕਬਾਲ ਹੈ, ਜਿਹੜਾ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ, ਅਸੀਂ ਇੱਥੋਂ ਇਹਦੇ ਅਗੇਂਸਟ ਰਿਪੋਰਟ ਬਣਾ ਕੇ ਭੇਜਤੀ ਹੈ। ਜਿਹੜਾ ਉਹ ਐਸ ਐਸ ਪੀ ਸੰਗਰੂਰ ਨਾਲ ਗੱਲ ਹੋਈ ਸੀ ਇਹਦੇ ਖਿਲਾਫ ਕਾਰਵਾਈ ਕਰਨ ਲਈ, ਉੱਥੇ ਇਹਨੂੰ ਅੱਜ ਡਿਸਮਿਸ ਕਰ ਦਿੱਤਾ ਗਿਆ, ਨੌਕਰੀ ਦੇ ਵਿੱਚੋਂ ਤਿੰਨ ਸੌ ਗਿਆਰਾਂ ਲਾ ਕੇ ਵੀ ਡਿਸਮਿਸ ਕਰ ਦਿੱਤਾ ਗਿਆ। ਇਸ ਮੁਕੱਦਮੇ 'ਚ ਤਾਂ ਅਰੈਸਟ ਹੋਊਗਾ ਹੋਊਗਾ। ਉਸ ਤੋਂ ਇਲਾਵਾ ਇਹਨੂੰ ਇਸ ਕੇਸ ਨੂੰ ਸਾਡੇ ਪੁਲਿਸ ਹੈੱਡਕੁਆਟਰ 'ਤੇ ਬੜਾ ਐਪਰੀਸ਼ੀਏਟ ਕੀਤਾ ਬੜੇ ਥੋੜ੍ਹੇ ਟਾਈਮ ਦੇ ਵਿੱਚ ਤੇ ਉਸ ਢੰਗ ਨਾਲ ਇਹਦੀ ਬੜੀ ਸਖਤ ਮਿਹਨਤ ਕਰਕੇ ਇਹਨੂੰ ਟਰੇਸ ਕੀਤਾ ਗਿਆ। ਉਹਦੇ ਵਿੱਚ ਇੱਕ ਕਿਉਂਕਿ ਪ੍ਰੋਫੈਸ਼ਨਿਸਟ ਦੀ ਅਟੈਕ ਹੋਇਆ ਸੀ ਤੇ ਬਹੁਤ ਸਾਰੇ ਡਰ ਸੀ। ਇਹ ਡਾਕਟਰ ਸਾਹਿਬ ਨੇ ਕਿਹਾ ਸੀ ਵੀ ਮੈਂ ਇੰਨਾ ਡਰ ਗਿਆ, ਮੈਂ ਸ਼ਾਇਦ ਸੋਚ ਰਿਹਾ ਵੀ ਮੈਂ ਨਾਭਾ ਛੱਡ ਦੂੰਗਾ, ਤੇ ਉਹ ਇੰਨਾ ਸੋਹਣੇ ਢੰਗ ਨਾਲ ਟਰੇਸ ਕਰਨ ਤੇ ਡੀਜੀਪੀ ਇੰਟੈਲੀਜੈਂਸ ਸ਼੍ਰੀ ਦਿਨਕਰ ਗੁਪਤਾ ਜੀ ਨੇ ਇਹ ਸਾਰੀ ਪੁਲਿਸ ਪਾਰਟੀ ਨੂੰ ਪੰਜਾਹ ਹਜ਼ਾਰ ਰੁਪਏ ਦਾ ਰਿਵਾਰਡ ਦੇਣ ਦੀ ਕੀਤਾ, ਜਿਹੜਾ ਵੱਖ-ਵੱਖ ਰੈਂਕ ਦੇ ਵਿੱਚ ਉਹਨਾਂ ਦੇ ਡਿਵਾਈਡ ਕਰ ਦਿੱਤਾ ਜੋ ਜਿਹੜੀ ਪੁਲਿਸ ਪਾਰਟੀ ਨੇ ਕੰਮ ਕੀਤਾ। ਡੀਜੀਪੀ ਪੰਜਾਬ ਸ਼੍ਰੀ ਸ਼੍ਰੀ ਸੁਰੇਸ਼ ਅਰੋੜਾ ਨੇ ਇਹਦੇ ਵਿੱਚ ਜਿਹੜੇ ਬੈਸਟ ਪਰਫਾਰਮਿੰਗ ਹੈ, ਕਿਉਂਕਿ ਇਹ ਬੜੀ ਵੱਡੀ ਟੀਮ ਸੀ, ਕਈ ਟੀਮਾਂ ਬਣੀਆਂ ਸੀ ਜਿਹਨੇ ਉਹ ਕੰਮ ਕੀਤਾ ਸੀ, ਪਰ ਬੈਸਟ ਪਰਫਾਰਮਿੰਗ ਜਿਹੜੇ ਚਾਰ ਬੰਦਿਆਂ ਦਾ ਡੀਜੀਪੀ ਕਮੈਂਡੇਸ਼ਨ ਡਿਸਕ ਦਾ ਨਾਮ ਭੇਜਣ ਲਈ ਕੀਤਾ। ਅੱਜ ਹੀ ਉਹਦਾ ਨਾਮ ਭੇਜ ਦਿੱਤਾ ਜਾਊਗਾ ਤਾਂ ਕਿ ਉਹਨਾਂ ਨੂੰ ਵੀ ਜਿਹੜਾ ਯੋਗ ਇਨਾਮ ਮਿਲ ਸਕੇ।
ਟੋਟਲ ਕਿੰਨੇ ਬੰਦੇ ਅਰੈਸਟ ਹੋਏ ਆ ਜੀ ਤੇ ਕੀ ਕੀ ਕਰਦੇ ਸੀ ਸਾਰੇ?
ਟੋਟਲ ਚਾਰ ਬੰਦੇ ਅਰੈਸਟ ਕੀਤੇ ਆ, ਜਿਹਦੇ ਵਿੱਚੋਂ ਦੋ ਤਾਂ ਮੋਟਰ ਬਾਈ ਰਿਪੇਅਰ ਦਾ ਕੰਮ ਕਰਦੇ ਸੀ, ਇੱਕ ਪੁਲਿਸ ਮੁਲਾਜ਼ਮ ਸੀ, ਤੇ ਇਹਨਾਂ ਦੀ ਬੇਸਿਕਲੀ ਜ਼ਿਆਦਾ ਇਹਨਾਂ ਦੇ ਵਿੱਚੋਂ ਤਿੰਨ ਜਾਣੇ ਭਲਵਾਨੀ ਦੇ ਤੌਰ 'ਤੇ ਵੀ ਕਰਦੇ ਆ, ਐਜ਼ ਏ ਭਲਵਾਨੀ ਦੇ ਤੌਰ 'ਤੇ ਕਰਦੇ ਆ। ਉੱਥੋਂ ਇਹਨਾਂ ਦਾ ਆਪਸ ਦੇ ਵਿੱਚ ਸਹਿਚਾਰ ਸੀ, ਫਿਰ ਇਹਨਾਂ ਨੇ ਪਲੈਨਿੰਗ ਬਣਾਈ ਈਜ਼ੀ ਮਨੀ, ਇਹ ਜਿਹੜੀ ਲਗਜ਼ਰੀ ਲਾਈਫ ਜਿਉਣ ਲਈ ਇਹਨਾਂ ਨੂੰ ਜਿਹੜੀ ਉਹ ਸੀ ਵੀ ਆਪਾਂ ਪੈਸੇ ਕਮਾ ਕੇ ਉਹਦੇ 'ਚ ਵਧੀਆ ਆਪਾਂ ਅੱਗੇ ਚੀਜ਼ਾਂ ਲਵਾਂ। ਇਹਨਾਂ ਨੂੰ ਉਮੀਦ ਸੀ ਵੀ ਬਹੁਤ ਜ਼ਿਆਦਾ ਅਮਾਊਂਟ ਹੋਊਗਾ, ਇਹਨਾਂ ਨੂੰ ਘੱਟੋ ਘੱਟ ਇਹ ਸੀਗਾ ਵੀ ਪੱਚੀ ਤੀਹ ਲੱਖ ਰੁਪਇਆ ਸਾਨੂੰ ਸ਼ਾਇਦ ਮਿਲ ਜੂਗਾ ਉਸ ਗੱਲ। ਕੁਦਰਤੀ ਉਹਨਾਂ ਕੋਲੇ ਜਿਹੜੇ ਇੰਨੇ ਕੀ ਪੈਸੇ ਸੀ ਜਿਹੜੇ ਕਿ ਉਹਨਾਂ ਨੇ ਕਿਸ਼ਤ ਭਰਾਉਣ ਲਈ ਕੀਤੇ ਸੀ, ਅਤੇ ਉਹ ਇਹਨਾਂ ਨੂੰ ਸਾਢੇ ਛੇ ਛੇ ਲੱਖ ਪੈਂਤੀ ਕੁ ਹਜ਼ਾਰ ਰੁਪਇਆ ਇਹਨਾਂ ਨੇ ਇਹਦੇ 'ਚ ਲੁੱਟ ਕੀਤੀ ਸੀ।
ਪਹਿਲੇ ਵੀ ਕੋਈ ਪਰਚੇ ਵਗੈਰਾ ਹੈਗੇ ਆ ਜੀ?
ਸਰ, ਉਮਰ ਕਿੰਨੀ ਕੁ ਹੈਗੀ ਇਹਨਾਂ ਏਜ ਕਿੰਨੀ ਕੁ ਹੈਗੀ ਸਾਰਿਆਂ ਦੀ ਜੀ?
ਇਹਨਾਂ ਦੇ ਵਿੱਚੋਂ ਜਿਹੜਾ ਸਭ ਤੋਂ ਛੋਟਾ ਉਹ ਤੇਈ ਸਾਲ ਦਾ ਅਤੇ ਸਭ ਤੋਂ ਵੱਡਾ ਜਿਹੜਾ ਗੁਰਇਕਬਾਲ ਕਾਂਸਟੇਬਲ ਆ ਉਹ ਤੀਹ ਸਾਲ ਦਾ।
ਇਹਨਾਂ ਦੇ ਕੋਈ ਪਹਿਲੇ ਵੀ ਪਰਚੇ ਵਗੈਰਾ ਹੈਗੇ ਆ ਕੋਈ ਇੱਦਾਂ ਦੇ?
ਇਹਨਾਂ ਦੇ ਵਿੱਚੋਂ ਇੱਕ ਲਾਡੀ ਨਾਂ ਦਾ ਸ਼ਖਸ ਆ, ਉਹਦੇ 'ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਐਨ ਡੀ ਪੀ ਐਸ ਦਾ ਪਰਚਾ ਦਰਜ ਹੈ। ਬਾਕੀ ਅਸੀਂ ਇਹ ਚੈੱਕ ਕਰਾਂਗੇ ਕਿਉਂਕਿ ਜਿਹੜੀਆਂ ਪੁਰਾਣੀਆਂ ਇਸ ਏਰੀਏ 'ਚ ਵਾਰਦਾਤਾਂ ਹੋਈਆਂ, ਪਲੱਸ ਸੰਗਰੂਰ ਦੀਆਂ ਅਤੇ ਨਾਭੇ ਏਰੀਏ ਦੀਆਂ ਜਿਹੜੀਆਂ ਅਨਟਰੇਸ ਵਾਰਦਾਤਾਂ, ਉਹਨਾਂ ਬਾਰੇ ਵੀ ਇਹਨਾਂ ਤੋਂ ਡੂੰਘਾਈ ਨਾਲ ਪੜਤਾਲ ਕਰਾਂਗੇ। ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਕਿ ਇਹਨਾਂ ਦੀ ਕਿਸੇ ਉਹਨਾਂ ਕਿਸੇ ਵਾਰਦਾਤ 'ਚ ਸ਼ਮੂਲੀਅਤ ਤਾਂ ਨਹੀਂ, ਉਹ ਅਸੀਂ ਅੱਗੇ ਤਫਤੀਸ਼ ਦਾ ਪਾਰਟ ਹੈ।
ਦੱਸਣਾ ਬਣਦਾ ਹੈ ਕਿ ਹੌਲਦਾਰ ਗੁਰੀ ਨਾਭਾ ਦਾ ਰਹਿਣ ਵਾਲਾ ਸੀ ਅਤੇ ਚੰਡੀਗੜ੍ਹ ਦੇ ਵਿੱਚ ਨੌਕਰੀ ਕਰਦਾ ਸੀ। ਲਿਹਾਜ਼ਾ ਹੁਣ ਪਟਿਆਲਾ ਪੁਲਿਸ ਨੇ ਤਿੰਨ ਸਤੰਬਰ ਦੀ ਰਾਤ ਨੂੰ ਹੋਈ ਇਸ ਲੁੱਟ ਦੀ ਵਾਰਦਾਤ ਨੂੰ ਸੁਲਝਾਉਂਦਿਆਂ ਲੱਖਾਂ ਰੁਪਏ ਦੀ ਨਕਦੀ ਅਤੇ ਗਹਿਣੇ ਦੇ ਸਮੇਤ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਪਟਿਆਲਾ ਤੋਂ ਅਨਿਲ ਠਾਕੁਰ, D five channel Punjabi.
ਮੌਲਵੀ ਮਿਰਾਜ਼ ਖਾਨ ਜੀ, ਨੜਿਨਵੇਂ ਇੱਕ ਸੌ ਸੰਤਾਲੀ ਬਿਆਸੀ ਚਾਰ ਸੌ ਚਾਲੀ, ਦੁਨੀਆ ਦੇ ਨੰਬਰ ਇੱਕ ਮੌਲਵੀ ਸਮਰਾਟ, ਸੱਤ ਵਾਰ ਗੋਲਡ ਮੈਡਲਿਸਟ। ਦੁਨੀਆ ਦੇ ਕਰੋੜਾਂ ਲੋਕ ਲੋਟਰੀ ਦਾ ਫਾਇਦਾ ਲੈ ਚੁੱਕੇ ਹਨ। ਲੋਟਰੀ ਇਨਸਾਨ ਦੀ ਹੀ ਨਿਕਲਦੀ ਹੈ। ਇੱਕ ਵਾਰ ਜ਼ਰੂਰ ਮਿਲੋ ਜੀ। ਰਾਤੋਂ ਰਾਤ ਕਰਜ਼ਾ ਮੁਕਤੀ, ਧਨਵਾਨ ਬਣਨ ਲਈ ਲਾਟਰੀ ਖੇਡਣ ਵਾਲਿਆਂ ਲਈ ਸੁਨਹਿਰੀ ਮੌਕਾ। ਸਾਰੇ ਜੋਤਿਸ਼ਾਂ ਤਾਂਤਰਿਕਾਂ ਤੋਂ ਪਹਿਲਾਂ ਕੰਮ ਕਰਨ ਦਾ ਪੱਕਾ ਵਾਅਦਾ।
ਕੀਤਾ ਕਰਾਇਆ, ਜਾਦੂ ਟੋਣਾ, ਮਨਚਾਹੀ ਸ਼ਾਦੀ, ਲਵ ਮੈਰਿਜ, ਪਿਆਰ ਵਿੱਚ ਧੋਖਾ ਖਾਏ ਪ੍ਰੇਮੀ ਪ੍ਰੇਮਿਕਾ, ਇੱਕ ਵਾਰ ਜ਼ਰੂਰ ਮਿਲੋ, ਤੁਹਾਡਾ ਪਿਆਰ ਟੁੱਟਣ ਨਹੀਂ ਦਵਾਂਗਾ। ਕੰਮ ਕਾਰੋਬਾਰ, ਪਤੀ ਪਤਨੀ ਵਿੱਚ ਅਣਬਣ, ਗੁਪਤ ਖਜ਼ਾਨਾ, ਵਿਦੇਸ਼ ਯਾਤਰਾ, ਪੀਆਰ, ਹਰ ਸਮੱਸਿਆ ਦਾ ਹੱਲ ਘਰ ਬੈਠੇ ਤੁਰੰਤ ਕਰਵਾਓ।